ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ। ਮੈਂ Aman Cyprus ਤੋਂ। ਜਿੱਦਾਂ ਤੁਹਾਨੂੰ ਦੱਸਿਆ ਕਿ ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ ਆ ਤੇ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਆ ਤੇ ਅੱਜ ਮੈਂ ਗਈ ਨਹੀਂ ਹੈਗੀ ਕਿਉਂਕਿ ਅੱਜ ਮੈਡਮ ਦਾ ਮੈਨੂੰ ਕਾਲ ਆ ਗਈ ਸੀਗੀ ਕਿ ਸਰ ਨੂੰ ਕੋਵਿਡ ਹੋ ਗਿਆ, ਤਾਂ ਕਰਕੇ ਮੈਂ ਨਹੀਂ ਜਾਣਾ ਸੀਗਾ, ਹਨਾ। ਤਾਂ ਕਰਕੇ ਮੈਮ ਕਹਿੰਦੇ ਅੱਜ ਆਉਣਾ ਨਹੀਂ ਹੈਗਾ। ਚਲੋ, ਅੱਜ ਮੈਂ ਬਹੁਤ ਕੰਮ ਕੀਤਾ ਹੈਗਾ ਆ ਤੇ ਮੈਂ ਤੁਹਾਨੂੰ ਦਿਖਾਲਦੀ ਹਾਂ ਮੈਂ ਕੀ ਕੀ ਕੰਮ ਕੀਤਾ ਆ। ਮੈਂ ਸਾਰੇ ਘਰ ਦੀ ਸਫਾਈ ਕਰਕੇ ਹਟੀ ਹਾਂ, ਠੀਕ ਹੈ ਲੋਕੋ ਜੀ। ਆਪਾਂ ਪਹਿਲਾਂ ਉਹਦੇ ਕੋਲ ਨੂੰ ਚੱਲਦੇ ਹਾਂ, ਕੁੱਟੂ ਜਿਹੇ ਨੂੰ। ਉਹ ਮੈਨੂੰ ਬੜਾ ਸੋਹਣਾ ਜਿਹਾ ਲੱਗਦਾ, ਕਿਊਟੀ ਜਿਹਾ, ਕੀਟੀ ਪਾਈ, ਕੀਟੀ ਪਾਈ, ਯੇ। ਸੌਰੀ, ਮੈਂ ਕੌਫੀ ਪੀ ਕੇ ਹਟੀ ਹਾਂ ਕਿਉਂਕਿ ਮੈਂ ਸਵੇਰ ਦਾ ਕੁਝ ਖਾਧਾ ਨਹੀਂ ਸੀਗਾ, ਤਾਂ ਕਰਕੇ ਮੈਂ ਕੌਫੀ ਪੀ ਕੇ ਹਟੀ ਹਾਂ। ਤੇ ਕਿੰਨਾ ਸੋਹਣਾ ਆ, ਮੇਰੀ ਮੈਡਮ ਨੇ ਮੈਨੂੰ ਗਿਫਟ ਕੀਤਾ ਸੀਗਾ, ਠੀਕ ਹੈ। ਮੈਂ ਸੋਚਿਆ ਮੈਂ ਇੰਡੀਆ ਲੈ ਕੇ ਜਾਊਂਗੀ, ਫਿਰ ਮੈਂ ਸੋਚਿਆ ਇੰਡੀਆ 'ਚ ਤਾਂ ਬਹੁਤ ਮਿਲ ਜਾਂਦੇ ਆ ਨਾ। ਤੇ ਇੱਥੇ ਮੋਮਬੱਤੀ ਰੱਖਤੀ, ਕਿੰਨੀ ਸੋਹਣੀ ਮੋਮਬੱਤੀ ਹੈ, ਤੁਸੀਂ ਦੇਖ ਸਕਦੇ ਹੋ ਲੋਕੋ ਜੀ। ਆ ਵੀ ਮੇਰੀ ਬਹੁਤ ਸੋਹਣੀ ਚਿੜੀਆਂ ਮੇਰੀਆਂ ਫੇਵਰੇਟ ਹੈਗੀਆਂ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਕਿ ਚਿੜੀਆਂ ਮੇਰੀਆਂ ਫੇਵਰੇਟ ਹੈਗੀਆਂ, ਠੀਕ ਹੈ। ਉਹ ਵੀ ਮੇਰੇ ਮੈਡਮ ਨੇ ਗਿਫਟ ਕੀਤੇ ਸੀਗੇ ਮੈਨੂੰ ਨਵੇਂ ਤੇ ਮੈਂ ਉਹ ਉੱਥੇ ਰੱਖਤੇ। ਮੈਂ ਕਿ ਇੰਡੀਆ ਕੀ ਲੈ ਕੇ ਜਾਣੇ ਆ, ਹਨਾ। ਤੇ ਆ ਪਲਾਂਟ ਤਾਂ ਹੈਗੀ ਆ, ਮੈਨੂੰ ਬੜੇ ਚੰਗੇ ਲੱਗਦੇ ਆ ਪਲਾਂਟ, ਬਹੁਤ ਵਧੀਆ ਲੱਗਦੇ ਆ। ਤੁਸੀਂ ਕਹਿ ਸਕਦੇ ਹੋ ਮੇਰੀ ਹੋਬੀ ਹੈਗੀ ਆ। ਤੇ ਦੂਜੇ ਨੰਬਰ ਤੇ ਆ ਮੈਨੂੰ ਸਿੰਦਰੀਆਂ ਰਾਸਤੇ ਚੋਂ ਮਿਲੀਆਂ ਸੀਗੀਆਂ ਲੋਕੋ ਜੀ। ਤੁਹਾਨੂੰ ਮੈਂ ਕਾਫੀ ਵਾਰ ਦੱਸਿਆ ਸੀਗਾ ਕਿ ਸਿੰਦਰੀਆਂ ਰਾਸਤੇ ਚੋਂ ਮਿਲੀਆਂ ਸੀਗੀਆਂ ਤੇ ਮੈਂ ਚੁੱਕ ਲਿਆਈ ਸੀ। ਤੇ ਫਿਰ ਮੈਂ ਇਹਨਾਂ ਨੂੰ ਘਰ 'ਚ ਕਿਸੇ ਗੋਰਿਆਂ ਨੇ ਘਰ 'ਚ ਕੱਢ ਕੇ ਰੱਖੀਆਂ ਮੈਂ ਸੀਗੀਆਂ ਸਿੰਦਰੀਆਂ, ਮੈਂ ਚੱਕ ਲਈ ਸੀ। ਆ ਮੇਰੀ ਮਨੀ ਪਲਾਂਟ ਹੈਗੀ, ਮੈਨੂੰ ਸ਼ੌਂਕ ਬਹੁਤ ਹੈ ਮਨੀ ਪਲਾਂਟ ਦਾ। ਚਲੋ ਆਪਾਂ ਅੱਗੇ ਵਧਦੇ ਹਾਂ ਲੋਕੋ ਜੀ। ਅੱਜ ਮੈਂ ਆਹ ਤੁਹਾਨੂੰ ਦੱਸਦੀ ਅੱਜ ਮੈਂ ਕੀ ਕੀ ਕੀਤਾ ਘਰ ਤੇ। ਆਹ ਮੇਰੀ ਹੋਬੀ ਹੈਗੀ ਆ, ਠੀਕ ਹੈ। ਆ ਵੀ ਸਾਰੇ ਗਿਫਟ ਮਿਲੇ, ਕਿਉਂਕਿ ਮੈਂ ਸੋਚਿਆ ਮੈਂ ਕਿੱਥੇ ਛੋਟੇ ਛੋਟੇ ਗਿਫਟ ਲੈ ਕੇ ਜਾਣੇ ਆ। ਹਾਂ, ਇੰਡੀਆ ਹਨਾ, ਇੰਡੀਆ 'ਚ ਬਹੁਤ ਕੁਝ ਮਿਲ ਜਾਂਦਾ। ਚਲੋ ਫਿਰ ਵੀ ਰਿਸਪੈਕਟ ਕਰਨੀ ਚਾਹੀਦੀ ਹੈ ਨਾ। ਇਹ ਵੀ ਮੈਨੂੰ ਗਿਫਟ ਮਿਲਿਆ ਵਾ ਆ। ਇਹ ਵੀ ਮੈਂ ਸੋਚਿਆ ਕਦੇ ਹਨਾ ਜਦੋਂ ਇੰਡੀਆ ਜਾਊਂਗੀ ਚਲੋ ਲੈ ਜਾਊਂਗੀ, ਇੱਥੇ ਰੱਖ ਲੈਂਦੀ ਆ ਵੀ ਤਾਂ ਹੁਣ ਆਪਣਾ ਘਰ ਹੀ ਆ ਨਾ ਲੋਕੋ ਜੀ। ਲੋਕੋ ਜੀ, ਮੈਂ ਆਪਣੇ ਕੱਪੜੇ ਵੀ ਧੋਤੇ, ਤੁਸੀਂ ਦੇਖ ਸਕਦੇ ਹੋ। ਅੱਜ ਮੈਂ ਬਹੁਤ ਕੰਮ ਕੀਤਾ। ਦੇਖੋ, ਦੇਖੋ, ਦੇਖੋ ਕਿਤਨੇ ਕੱਪੜੇ ਥੇ ਮੇਰੇ, ਇੱਕ ਵੀਕ ਚ ਧੋਣੇ ਹੁੰਦੇ ਆ। ਹਵਾ ਵੀ ਬਹੁਤ ਸੋਹਣੀ ਚੱਲਦੀ ਅੱਜ, ਤੁਸੀਂ ਦੇਖ ਸਕਦੇ ਹੋ ਲੋਕੋ ਜੀ, ਬਾਹਰ ਹਵਾ ਬਹੁਤ ਚੱਲਦੀ ਹੈ। ਇੱਧਰ ਡਸਟ ਹੈਗਾ, ਇੱਧਰ ਦੁਬਈ ਵਗੈਰਾ ਲੱਗੇ, ਤੁਹਾਨੂੰ ਮੈਂ ਦਿਖਾਲਦੀ ਹਾਂ, ਮੈਂ ਅੱਗੇ ਵੀ ਦੱਸਦੀ ਹੁੰਨੀ ਆ। ਇੱਧਰ ਰੇਗਿਸਤਾਨ ਹੈਗਾ ਆ, ਦੁਬਈ ਵਗੈਰਾ, ਇਹ ਇਜਿਪਟ ਵਗੈਰਾ। ਤੁਸੀਂ ਦੇਖ ਸਕਦੇ ਹੋ ਕਿੰਨਾ ਉਹ ਆ, ਧੁੱਦੜ ਮਿੱਟੀ ਆ ਨਾ, ਉਹਦੇ ਕਰਕੇ, ਕਿਉਂਕਿ ਦੁਬਈ ਉੱਧਰ ਪੈਂਦੀ ਆ, ਉਸ ਕਰਕੇ ਤਾਂ ਕਰਕੇ ਧੂੜ ਮਿੱਟੀ ਬਹੁਤ ਜ਼ਿਆਦਾ ਅੱਜ ਚੜ੍ਹੀ ਪਈ ਆ। ਤਾਂ ਕਰਕੇ ਲੋਕੋ ਜੀ, ਮੈਂ ਆਪਣੇ ਕੱਪੜਿਆਂ ਦੀ ਸਫਾਈ ਕੀਤੀ, ਕੱਪੜਿਆਂ ਨੂੰ ਵਾਸ਼ ਕੀਤਾ। ਤੇ ਲੋਕੋ ਜੀ, ਆ ਵੀ ਪਲਾਂਟ ਲਾਇਆ ਵਾ, ਪਤਾ ਨਹੀਂ ਕਿਹੜਾ ਪਲਾਂਟ ਹੈਗਾ, ਪਤਾ ਨਹੀਂ ਮਨੀ ਪਲਾਂਟ, I don't know. ਆ ਵੀ ਮੈਨੂੰ ਬਹੁਤ ਸੋਹਣਾ ਲੱਗਦਾ, ਠੀਕ ਹੈ ਲੋਕੋ ਜੀ। ਲੋਕੋ ਜੀ, ਪਲੀਜ਼ ਮੈਂ ਰਿਕੁਐਸਟ ਕਰਦੀ ਹਾਂ, ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਠੀਕ ਹੈ ਲੋਕੋ ਜੀ। ਸੱਚੀ ਲੋਕੋ ਜੀ, ਅੱਜ ਮੈਂ ਦਾਲ ਬਣਾਈ ਆ ਬਲੈਕ ਚਨਿਆਂ ਦੀ, ਠੀਕ ਹੈ, ਉਹ ਮੇਰੇ ਫੇਵਰੇਟ ਹੈਗੇ, ਤੁਸੀਂ ਦੇਖਿਓ। ਆਏ ਹਾਏ, ਦਾਲ ਇੰਨੀ ਸਵਾਦ ਬਣੀ ਨਾ। ਯੇ ਸਾਰਾ ਕੁਝ ਸਿੱਖ ਲਿਆ ਹੁਣ ਮੈਂ। ਲੋਕੋ ਜੀ, ਬਾਥਰੂਮ ਮੈਂ ਕਲੀਨ ਨਹੀਂ ਕੀਤੇ ਕਿਉਂਕਿ ਬਾਥਰੂਮ ਦੂਜੀ ਫਰੈਂਡ ਆਊਗੀ ਤੇ ਉਹਨੇ ਕਰਨੇ ਆ, ਉਹਦੀ ਵਾਰੀ ਆ ਤੇ ਮੈਂ ਅੱਗੇ ਕਰਦਾ ਨਹੀਂ ਹੁੰਦੀ ਆ, ਲੇਕਿਨ ਉਹ ਕਹਿੰਦੀ ਕਰਨੇ ਨਹੀਂ ਹੈਗੇ। ਫਿਰ ਐਵੇਂ ਮੈਂ ਕਿਹਾ ਐਵੇਂ ਕੋਈ ਗੁੱਸਾ ਕਰੂਗਾ, ਤਾਂ ਕਰਕੇ ਮੈਂ ਨਹੀਂ ਕਰਨੇ ਹੈਗੇ। ਪਰ ਕਰਨੇ ਨੂੰ ਦਿਲ ਕਰਦਾ ਸੀਗਾ, ਪਰ ਨਹੀਂ ਹੈ ਨਾ, ਅਗਲਾ ਜਣਾ ਖਿਝੂਗਾ, ਕਹਿਣਾ ਪਤਾ ਨਹੀਂ ਕਿਉਂ ਕਰ ਦਿੱਤੇ। ਤਾਂ ਕਰਕੇ ਲੋਕੋ ਜੀ, ਬਾਥਰੂਮ ਦੀ ਸਫਾਈ ਨਹੀਂ ਕੀਤੀ। ਆਲਰੇਡੀ ਮੈਂ ਪੋਚਾ ਲਗਾ ਦਿੱਤਾ ਇੱਥੇ, ਠੀਕ ਹੈ ਲੋਕੋ ਜੀ। ਯੇ ਲੋਕੋ ਜੀ, ਆ ਮੇਰਾ ਰੂਮ ਹੈਗਾ, ਉਹ ਮੇਰਾ ਟੈਡੀ ਬੀਅਰ ਹੈ, ਇਹਨੂੰ ਮੈਂ ਇੰਡੀਆ ਲੈ ਕੇ ਜਾਊਂਗੀ ਗੁੱਜੀ ਗੁੱਜੀ, ਕਿਉਂਕਿ ਮੈਨੂੰ ਵਧੀਆ ਲੱਗਦੇ ਕੁਚੀ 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 ਕੁਚੀ। ਆ ਮੇਰੀ ਲਾਈਟ ਹੈਗੀ, ਉੱਥੇ ਮੇਰਾ ਦੂਜਾ ਫੋਨ ਪਿਆ ਹੀ ਖਰਾਬ ਹੋਇਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਲੋਕੋ ਜੀ, ਉਹ ਸਮਾਨ ਉੱਪਰ ਡਿੱਗੀ ਖੁੱਲੀ ਹੋਆ, ਠੀਕ ਹੈ। ਆ ਮੇਰੇ ਆਹ ਉਹ ਆ ਮੈਂ ਤਾਂ ਬਣਾ ਕੇ ਰੱਖਦੀ, ਮੈਨੂੰ ਕਾਫੀ ਸ਼ੌਂਕ ਹੈਗਾ ਆ। ਲੋਕੋ ਜੀ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦੇਣਾ, ਪਲੀਜ਼ ਪਲੀਜ਼ ਲੋਕੋ ਜੀ। ਲੋਕੋ ਜੀ, ਮੈਂ ਗੈਸ ਨੂੰ ਵੀ ਸਾਫ਼ ਕਰ ਦਿੱਤਾ ਚੰਗੀ ਤਰ੍ਹਾਂ। ਬੱਲੇ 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 ਬੱਲੇ। ਲੋਕੋ ਜੀ, ਮੈਂ ਦਾਲ ਬਣਾਈ ਬਲੈਕ ਚਨਿਆਂ ਦੀ, ਕਿੰਨੀ ਸਵਾਦ ਬਣੀ ਹੋਗੀ। ਮੈਂ ਤਾਂ ਅਜੇ ਲੂਣ ਮਿਰਚ ਵੀ ਨਹੀਂ ਦੇਖਿਆ। ਯਮੀ ਦਿਖਾਈ। ਆਹਾ ਹਾ, ਲੋਕੋ ਜੀ ਦੇਖੋ, ਯੇ ਇੱਕ ਵੀਕ ਦੀ ਦਾਲ ਧਰ ਲਈ, ਬਲੈਕ ਚਨੇ। ਲੋਕ ਦੇਖੋ ਲੋਕੋ ਜੀ, ਮੈਂ ਖਾਊਂਗੀ ਯਮ ਯਮ ਕਰਕੇ। ਲੋਕੋ ਜੀ, ਤੁਹਾਡੀ ਖਾਤਰ ਮੈਂ ਕੜਛੀ ਉਹ ਕਰਨੀ ਪੈ ਗਈ ਆ ਮੈਨੂੰ। ਚਲੋ ਇਹਨੂੰ ਬੰਦ ਕਰ ਦਈਏ, ਨਜ਼ਰ ਨੁਜ਼ਰ ਵੀ ਨਾ ਲਾ ਦਿਓ। ਲੋਕੋ ਜੀ, ਮੈਂ ਸਾਰਾ ਕਲੀਨ ਕਰ ਦਿੱਤਾ। ਬੱਲੇ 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 ਬੱਲੇ। ਲੋਕੋ ਜੀ, ਆ ਮੈਂ ਨਿਊ ਲੈ ਕੇ ਆਈ ਸੀ ਲੋਕੋ ਜੀ, ਨਿਊ ਲੈ ਕੇ ਆਈ ਸੀ। ਤੁਹਾਨੂੰ ਫਰਿੱਜ ਦਾ ਟੂਰ ਕਰਵਾਵਾਂ। ਉਹ ਮੇਰੀਆਂ ਦੁੱਧ ਦੀਆਂ ਦੋ ਬੋਤਲਾਂ ਲੋਕੋ ਜੀ, ਕਿਉਂਕਿ ਮੈਂ ਚਾਹ ਪੀਣੀ, ਦੁੱਧ ਪੀਣੀ ਨਹੀਂ। ਉਹ ਮੇਰੇ ਬ੍ਰੈਡ ਹੈਗੇ ਆ, ਬਲਾ ਬਲਾ। ਉਹ ਸਬਜ਼ੀ ਉਹ ਸਿੱਟਣਾ ਉਹਨੂੰ ਪਿਛਲੇ ਸੈਚਰਡੇ ਦੀ, ਓ ਮਾਈ ਗੋਡ, ਉਹਨੂੰ ਵੀ ਥਰੋ ਕਰਨਾ ਆ। ਲੋਕੋ ਜੀ, ਪਲੀਜ਼ ਹੁਣ ਮੈਂ ਇੰਨਾ ਕੰਮ ਕੀਤਾ, ਮੈਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਠੀਕ ਹੈ? Thank you so much, ਠੀਕ ਹੈ? ਪਲੀਜ਼ ਲਾਈਕ, ਬੈਲ ਬੁੱਲ ਦਬਾ ਦਿਓ, ਕਿਆ ਕਹਿੰਦੇ ਹੁੰਦੇ, ਮੈਂ ਤਾਂ ਇਹ ਵੀ ਨਹੀਂ ਸਮਝ ਲਿਆ। ਮੈਂ ਵਲੌਗ ਬਣਾਉਂਦੀ, ਪਤਾ ਨਹੀਂ ਕਿਆ ਬਣਾਉਂਦੀ। ਪਲੀਜ਼ ਲੋਕੋ ਜੀ, ਠੀਕ ਹੈ? ਚਲੋ ਠੀਕ ਹੈ, ਮਿਲਦੀ ਹਾਂ ਅਗਲੀ ਵੀਡੀਓ ਨੂੰ ਕੱਲ੍ਹ ਨੂੰ, ਠੀਕ ਹੈ? ਮਿਲਦੀ ਹਾਂ ਅਗਲੀ ਵੀਡੀਓ, ਜਦ ਤੱਕ ਬਾਏ ਬਾਏ।